ਦੇਖੋ, ਅ, ਸਰਦਾਰ ਬੇਅੰਤ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ, ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ, ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ। ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਹੈ, ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸੁਨੇਹਾ, ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ, ਉਸ ਅਹਿਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ, ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਹੈ। ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆਹ ਕਹਿ ਰਹੀ ਹੈ ਵੀ ਪੰਜਾਬ ਦੇ ਅੰਦਰ ਫੇਰ ਆਤੰਕਵਾਦ ਸਿਰ ਚੱਕ ਰਿਹਾ ਹੈ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਕਗਾਰ ਤੇ ਆਇਆ ਖੜਾ ਹੈ ਪੰਜਾਬ ਦੇ ਅੰਦਰ, ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਦੀ ਸ਼ਹਾਦਤ।